ਹਸਪਤਾਲ 'ਚ ਪੁਲਿਸ ਵੱਲੋਂ ਜਿਨ੍ਹਾਂ ਨੂੰ ਧੂ ਧੂ ਕੇ ਲਿਜਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ, ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਵੱਲੋਂ ਹਸਪਤਾਲ ਦੇ ਅੰਦਰ ਹੰਗਾਮਾ ਕੀਤਾ ਗਿਆ, ਗੁੰਡਾਗਰਦੀ ਕੀਤੀ ਗਈ ਹੈ, ਜਿਸ ਦੇ ਚੱਲਦੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਬਣੇ ਤਣਾਅਪੂਰਨ ਮਾਹੌਲ ਨੂੰ ਸ਼ਾਂਤ ਕੀਤਾ ਗਿਆ। ਆਖਰ ਪੂਰਾ ਮਾਮਲਾ ਕੀ ਹੈ? ਕਿਉਂ ਇਹ ਦੋ ਧਿਰਾਂ ਆਮੋ ਸਾਹਮਣੇ ਹੋਈਆਂ, ਆਪਸ 'ਚ ਭਿੜੀਆਂ, ਕਿਉਂ ਇਹ ਖੂਨ ਖਰਾਬਾ ਹੋਇਆ? ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਜਾਣਕਾਰੀ ਮੁਤਾਬਕ ਦੁਕਾਨਦਾਰ ਤੇ ਗਾਹਕ ਵਿਚਾਲੇ ਲੈਣ ਦੇਣ ਨੂੰ ਲੈ ਕੇ ਬਹਿਸਬਾਜ਼ੀ ਹੋਈ ਸੀ, ਤਕਰਾਰ ਹੋਈ ਸੀ ਤੇ ਦੇਖਦੇ ਹੀ ਦੇਖਦੇ ਦੋਵਾਂ ਧਿਰਾਂ ਵਿਚਾਲੇ ਇਹ ਬਹਿਸਬਾਜ਼ੀ ਝੜਪ 'ਚ ਤਬਦੀਲ ਹੋ ਗਈ। ਦੋਵਾਂ ਧਿਰਾਂ ਨੇ ਇੱਕ ਦੂਜੇ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਸ ਝੜਪ ਤੋਂ ਬਾਅਦ ਦੋਵੇਂ ਧਿਰਾਂ ਇਲਾਜ ਲਈ ਹਸਪਤਾਲ ਪਹੁੰਚ ਗਈਆਂ, ਜਿੱਥੇ ਮੁੜ ਇਹ ਦੋਵੇਂ ਧਿਰਾਂ ਆਪਸ 'ਚ ਬਹਿਸ ਗਈਆਂ, ਉਲਝ ਗਈਆਂ ਤੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ, ਜਿਸ 'ਚ ਇੱਕ ਧਿਰ ਦਾ ਇਹ ਸ਼ਖਸ ਕਾਫੀ ਗੰਭੀਰ ਜ਼ਖਮੀ ਹੋ ਗਿਆ। ਹਸਪਤਾਲ 'ਚ ਹੋਈ ਗੁੰਡਾਗਰਦੀ ਨੂੰ ਲੈ ਕੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਐਕਸ਼ਨ ਕਰਦੇ ਹੋਏ ਮਾਹੌਲ ਨੂੰ ਸ਼ਾਂਤ ਕੀਤਾ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਲੈਣ ਆਏ ਸੀ ਦੁਕਾਨ ਤੋਂ ਤੇ ਅਸੀਂ ਉਧਾਰ ਨਹੀਂ ਦਿੰਦੇ ਸੀ।
ਅੱਛਾ। ਕੌਣ ਸੀ ਉਹ ਜਿਹੜੇ?
ਭੂਰੀ ਪਿੰਡ ਦਾ ਮਹਿੰਦਰ ਮਾਸਟਰ ਕੋਈ ਹੈਗਾ, ਨਾਲ ਜਸਵੰਤ ਬਿਜਲੀ ਵਾਲਾ ਹੁੰਦਾ ਭਰਾ, ਇੱਕ ਵੱਡਾ ਭਰਾ ਹੋਰ ਸੀ ਉਹਦਾ।
ਅੱਛਾ। ਅੱਛਾ। ਅੱਛਾ।
ਉਹ ਆਏ ਸੀ ਦੁਕਾਨ ਤੇ ਤੇ ਅਸੀਂ ਉਧਾਰ ਨਹੀਂ ਦਿੰਦੇ ਸੀ ਤੇ ਗਾਲਾਂ ਕੱਢਣ ਲੱਗ ਪਏ ਤੇ ਆਂਢੀ ਗੁਆਂਢੀ ਗੱਲ ਸੁਣ ਕੇ ਆਏ ਤੇ ਉਹ ਸਾਡੇ ਗਲ ਪੈਂਦੇ ਪਏ ਸੀ।
ਹੂੰ
ਅੱਛਾ
ਉੱਥੇ ਥੋੜਾ ਲੜਾਈ ਝਗੜਾ ਹੋ ਗਿਆ। ਅਸੀਂ ਜਾ ਕੇ ਥਾਣੇ ਦਰਖਾਸਤ ਦਿੱਤੀ ਕਿ ਸਾਡੀ ਦੁਕਾਨ ਤੇ ਆ ਕੇ ਗਲ ਪਏ ਨੇ ਤੇ ਅਸੀਂ ਜਿਹੜਾ ਛੋਟਾ ਭਰਾ ਹੈ ਮੇਰਾ, ਉਹਦੇ ਕਾਫੀ ਸੱਟਾਂ ਲੱਗੀਆਂ ਸੀ। ਅਸੀਂ ਉੱਥੇ ਹਸਪੀਟਲ ਆਏ ਹਾਂ ਦਿਖਾਣ, ਐਡਮਿਟ ਕਰਾਉਣ, ਤੇ ਇੱਥੇ ਆ ਕੇ ਉਹ ਫਿਰ ਸਾਡੇ ਗਲ ਪੈ ਗਏ। ਉਹ ਕਾਫੀ ਸੀਰੀਅਸ ਹੈ, ਉਹਦੇ ਕਾਫੀ ਸੱਟਾਂ ਲੱਗੀਆਂ, ਬਾਹਰ ਰੈਫਰ ਕੀਤਾ ਉਹਨੂੰ।
ਇਹ ਬਾਈ ਜੀ, ਜਿਹੜਾ ਦੁਕਾਨ ਵਾਲੀ ਘਟਨਾ ਹੈ, ਕਿੰਨੇ ਵਜੇ ਦੀ ਹੈ?
ਜੀ। ਇੱਕ ਮਿੰਟ।
ਇਹ ਆਈਡੀਆ ਇੱਕ ਡੇਢ ਵਜੇ ਦੇ ਵਿੱਚ।
ਨਹੀਂ, ਮੰਗ ਕੀ ਕਰਦੇ ਹੋ ਹੁਣ ਜਿਹੜੀਆਂ?
ਅਸੀਂ ਫਿਰ ਚਾਬੀਆਂ ਜਾ ਕੇ ਥਾਣੇ ਰੱਖ ਦਿੰਦੇ ਆ, ਕੰਮ ਕਰਦੇ ਹੀ ਨਹੀਂ,
ਜੀ ਜੀ।
ਹੋਰ ਕੀ ਕਰੀਏ?
ਤੁਹਾਡੇ ਬ੍ਰਦਰ ਨੂੰ ਸੱਟਾਂ ਲੱਗੀਆਂ ਨੇ ਕਾਫੀ?
ਹਾਂਜੀ, ਉਹਦੇ ਸਿਰ ਦੀ ਸੱਟ ਏ, ਸਾਰਾ ਜਬਾੜਾ ਟੁੱਟ ਗਿਆ ਤੇ ਜਿਹੜਾ ਸਟ੍ਰੈਚਰ ਨਹੀਂ ਹੁੰਦਾ ਜਿਹੜਾ ਜਿਹਦੇ ਤੇ ਸਮਾਨ ਰੱਖੀਦਾ ਆ, ਸਟੀਲ ਵਾਲਾ, ਉਹਨੇ ਮੂੰਹ ਤੇ ਸਿਰ 'ਚ ਮਾਰਿਆ।
ਉਹਨਾਂ ਦੇ ਕੀ ਸੱਟ ਹੈ? ਹੂੰ। ਕੀ ਮਾਰਿਆ ਕੀ ਉਹਦੇ? ਹਾਂਜੀ। ਸਟੀਲ ਵਾਲਾ।
ਹੰਗਾਮੇ ਦੀਆਂ ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ, ਇੱਕ ਦੂਜੇ ਤੇ ਹਮਲਾ ਕੀਤਾ ਗਿਆ। ਇਸ ਵਾਰਦਾਤ ਤੋਂ ਬਾਅਦ ਦੁਕਾਨਦਾਰਾਂ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਜੀ।
ਆਂਦੇ ਸਾਰ ਹੀ ਇੱਥੇ ਪੱਚੀ ਤੀਹ ਜਣੇ ਜਿਹੜੇ ਖੜੇ ਸੀਗੇ, ਕੋਈ ਕਿਸੇ ਨੇ ਉਹ ਜਿਹੜਾ ਆਪਣੇ ਜਿਹਦੇ ਤੇ ਡ੍ਰਿਪ ਲਗਾਈ ਦੀ ਉਹ ਚੱਕ ਲਿਆ, ਕਿਸੇ ਨੇ ਇੱਕੋ ਪਿਆ ਸੀਗਾ ਐਕਸਰੇ ਵਾਲਾ ਟੇਬਲ, ਉਹ ਚੱਕ ਲਿਆ, ਉਹਦੇ ਚੱਕ ਕੇ ਸਿਰ 'ਚ ਮਾਰਿਆ।
ਕਿੰਨੇ ਕਿੰਨਾਂ ਦੇ ਲਾਈ ਸੱਟ?
ਅਹ ਗੋਰੇ ਤਮੀਜੇ ਦੇ। ਔਰ ਇੱਥੇ ਇੱਕ ਲੇਡੀ ਕਾਂਸਟੇਬਲ ਵੀ ਸੀਗੀ, ਉਹਨਾਂ ਨੇ ਸਾਰਾ ਕੁਝ ਅੱਖੀਂ ਆਪਣੇ ਦੇ- ਦੇਖਿਆ ਹਸਪੀਟਲ ਦੇ। ਮੈਂ ਹੱਥ ਵੀ ਜੋੜਦਾ ਵੀ ਨਾ ਲੜੋ, ਨਾ ਲੜੋ, ਪਰ ਇੱਥੇ ਤਿੰਨ ਚਾਰ ਬੰਦੇ ਜਿਹੜੇ ਹਵਾ ਦੇਣ ਵਾਲੇ ਕਾਫੀ ਸੀਗੇ। ਇੱਕ ਬੰਦੇ ਨੂੰ ਤਾਂ ਅਸੀਂ ਕਾਬੂ ਕਰ ਲਿਆ ਜਿਹੜਾ ਅਸੀਂ ਥਾਣਾ ਸਿਟੀ ਦੇ ਆਏ ਹਾਂ। ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ, ਇਹਨਾਂ ਨੂੰ ਇੱਕ ਦਿਨ ਦੇ ਵਿੱਚ ਵਿੱਚ ਅਰੈਸਟ ਕਰ ਲਓ, ਸਾਰਿਆਂ ਨੂੰ ਨੱਥ ਪਾ ਲਓ। ਬਾਜ਼ਾਰ ਅਸੀਂ ਕੱਲ ਬੰਦ ਕਰ ਦਿਆਂਗੇ ਸਾਰਾ ਔਰ ਚਾਬੀਆਂ ਬਾਜ਼ਾਰ ਦੀ ਐਸਐਸਪੀ ਸਾਨੂੰ ਸੌਂਪ ਦਿਆ ਵੀ ਦੁਕਾਨਾਂ ਚੁਕਾ ਲਓ। ਅਸੀਂ ਇਸ ਤਰ੍ਹਾਂ ਦਾ ਬਿਜ਼ਨਸ ਨਹੀਂ ਕਰ ਸਕਦੇ।
ਜ਼ਖਮੀ ਧਿਰ ਦੇ ਇਹਨਾਂ ਲੋਕਾਂ ਵੱਲੋਂ ਦੂਜੀ ਧਿਰ ਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਸ ਮਾਮਲੇ 'ਚ ਦੂਜੀ ਧਿਰ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇਸ ਮਾਮਲੇ 'ਚ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਾਨੂੰ ਇਧਰੋਂ ਜਿਹੜੀ ਇੱਥੇ ਗਾਰਡ ਲੱਗੀ, ਸਿਕਿਉਰਿਟੀ ਗਾਰਡ, ਉਧਰੋਂ ਫੋਨ ਗਿਆ ਸੀ ਕਿ ਲੜਾਈ ਹੋ ਗਈ। ਅਸੀਂ ਆਏ ਆ, ਇਹਨਾਂ ਦਾ ਕੋਈ ਪਤਾ ਲੱਗਾ ਵੀ ਲੈਣ ਦੇਣ ਦਾ ਕੋਈ ਆਧਾਰ ਦਾ ਮੈਟਰ ਸੀ ਦੁਕਾਨਦਾਰ ਨਾਲ ਤੇ ਪਹਿਲਾਂ ਕਿਤੇ ਖੇਬੜੇ ਤੇ ਉਹਦੇ ਸੰਬੰਧ 'ਚ ਇਲਾਜ ਕਰਾਉਣ ਆਏ, ਦਾਖਲ ਹੋਣ ਆਏ ਸੀ ਤੇ ਇੱਥੇ ਦੋਵੇਂ ਪਾਰਟੀਆਂ ਆਪਸ 'ਚ ਲੜ ਪਈਆਂ।
ਹੂੰ ਸਰ, ਕਿਵੇਂ ਦੇਖਦੇ ਹੋ, ਬੀਤੇ ਦਿਨ ਵੀ ਇੱਕ ਲੜਾਈ ਝਗੜਾ ਹਸਪਤਾਲ ਹੋਇਆ, ਇਹ ਸਰਕਾਰੀ ਅ, ਪਲੇਸਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ?
ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਇਹਨਾਂ ਵਾਸਤੇ।
ਤੇ ਜਿਹੜੇ ਬੰਦਿਆਂ ਵੱਲੋਂ ਸਰ ਇੱਥੇ ਸੱਟਾਂ ਮਾਰੀਆਂ ਗਈਆਂ ਮਾਰਬਲ ਦੀ ਦੁਕਾਨ ਦੇ ਮਾਲਕ ਨੂੰ, ਉਹ ਕਿੱਥੇ ਫ- ਅ, ਫਰਾਰ ਨੇ?
ਹਾਂ, ਫਿਲਹਾਲ ਤਾਂ ਫਰਾਰ ਨੇ ਸਰ।
ਜੀ, ਕਿਹੋ ਜੀ ਕਾਰਵਾਈ ਕੀਤੀ ਜਾਏਗੀ ਸਰ?
ਜੋ ਵੀ ਬਣਦੀ ਕਾਰਵਾਈ ਬਿਆਨ ਹਾਸਲ ਕਰਕੇ ਕਾਰਵਾਈ।
ਹਸਪਤਾਲ 'ਚ ਹੋਈ ਝੜਪ ਦੀਆਂ ਇਹ ਤਸਵੀਰਾਂ ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕੀ ਕਾਰਵਾਈ ਕਰਦੀ ਹੈ, ਜਾਂਚ 'ਚ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।